ਜਿਹੜੇ ਟੀਮਸਟਰ ਲੋਕਲ ਦੋ ਇੱਕ ਤਿੰਨ ਯੂਨੀਅਨ ਆ, ਇਹ ਗਲਤ ਕੰਮ ਕਰ ਰਹੀ ਆ। ਲੈਜਿਸਲੇਚਰ ਦੇ ਅੰਦਰ ਕੋਈ ਸਪੀਚ ਕੀਤੀ ਜਾਂਦੀ ਆ, ਉਹ ਪ੍ਰੋਟੈਕਟਡ ਬਾਈ ਲਾ ਹੁੰਦੀ। ਜੇ ਤੁਸੀਂ ਉਹੀ ਸਪੀਚ ਚੱਕ ਕੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ, ਫੇਸਬੁੱਕ ਤੇ ਜਾਂ ਇੱਧਰ ਉੱਧਰ ਪਾ ਦਿੱਤੀ, ਫਿਰ ਕਾਰਵਾਈ ਹੋ ਸਕਦੀ ਹੈ। ਕੰਜ਼ਰਵੇਟਿਵ ਐਮਐਲਏ ਨੇ ਇਹਨਾਂ ਦਾ ਇਹ ਕਹਿਣਾ ਕਿ ਯੂਨੀਅਨ ਫੇਵਰਟਸ ਜਿਹੜੇ ਨੇ ਉਹਨਾਂ ਨੂੰ ਚੱਕਦੀ ਆ ਆਪਣਿਆਂ ਨੂੰ, ਕਿ ਕੋਰਟ ਦੇ ਵਿੱਚ ਹਜੇ ਮਿਸਟਰ ਭੰਗੂ ਨੇ ਰਿਸਪੌਂਡ ਨਹੀਂ ਕੀਤਾ। ਕੰਜ਼ਰਵੇਟਿਵ ਐਮਐਲਏ ਨੇ, ਪੋਲੀਟੀਸ਼ੀਅਨਸ ਨੇ, ਉਹਨਾਂ ਦਾ ਬਿਆਨ ਲੈਂਗਲੀ ਐਬਟਸਫੋਰਡ ਬ੍ਰਿਟਿਸ਼ ਕੋਲੰਬੀਆ ਤੋਂ ਜਿਹੜੇ ਆਪਣੇ ਹਰਮਨ ਭੰਗੂ ਨੇ, ਉਹਨਾਂ ਦਾ ਇੱਕ ਬਿਆਨ ਤੇ ਬਿਆਨ ਦੇ ਉੱਤੇ ਚਰਚਾ ਇਸ ਵੇਲੇ ਕਾਫੀ ਜ਼ਿਆਦਾ ਚੱਲ ਰਹੀ ਆ। ਹੋਇਆ ਕੀ ਆ, ਮਈ ਅੱਠ ਨੂੰ ਜਿਹੜੇ ਹਰਮਨ ਭੰਗੂ ਨੇ, ਇਹਨਾਂ ਨੇ ਬੀਸੀ ਲੈਜਿਸਲੇਚਰ ਦੇ ਵਿੱਚ ਸਪੀਚ ਦਿੱਤੀ, ਜਿਹਦੇ 'ਚ ਇਹ ਕਿਹਾ ਕਿ ਜਿਹੜੇ ਟੀਮਸਟਰ ਲੋਕਲ ਦੋ ਇੱਕ ਤਿੰਨ ਯੂਨੀਅਨ ਆ, ਇਹ ਗਲਤ ਕੰਮ ਕਰ ਰਹੀ ਆ ਤੇ ਅਨਫੇਅਰ ਹਾਇਰਿੰਗ ਕਰ ਰਹੀ ਆ, ਨੈਪੋਟਿਜ਼ਮ, ਮਤਲਬ ਆਪਣੇ ਬੰਦਿਆਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਤੇ ਕਈ ਕੁਛ ਇਸ ਯੂਨੀਅਨ ਦੇ ਵਿੱਚ ਗਲਤ ਹੋ ਰਿਹਾ। ਸਿੱਧਾ ਸਿੱਧਾ ਉਹਨਾਂ ਨੇ ਇਹਨੂੰ ਟਾਰਗੇਟ ਕੀਤਾ। ਜਿਹੜੀ ਇਹ ਟੀਮਸਟਰ ਟੀਮਸਟਰ ਲੋਕਲ ਦੋ ਇੱਕ ਤਿੰਨ ਹੈਗੀ, ਇੱਕ ਯੂਨੀਅਨ ਆ ਜਿਹੜੀ ਜਿਹੜੇ ਗ੍ਰੈਵਲ ਟਰੱਕ ਡਰਾਈਵਰ ਨੇ ਉਹਨਾਂ ਨੂੰ ਰਿਪਰੈਜ਼ੈਂਟ ਕਰਦੀ ਆ ਤੇ ਉਹਨਾਂ ਨੂੰ ਇਹ ਕੰਮ ਦੇ ਉੱਤੇ ਭੇਜਦੀ ਆ। ਜਿਹੜੇ ਵੱਡੇ ਕੰਸਟਰਕਸ਼ਨ ਪ੍ਰੋਜੈਕਟ ਨੇ ਬੀਸੀ ਦੇ ਵਿੱਚ, ਉਹ ਇਹਨਾਂ ਦੇ ਥਰੂ ਜਾਂਦੇ ਆ। ਯੂਨੀਅਨ ਕਿਉਂ ਦੁਖੀ ਆ? ਜਦੋਂ ਇਹਨਾਂ ਦਾ ਐਮਐਲਏ ਭੰਗੂ ਦਾ ਇਹ ਕਮੈਂਟ ਆਉਂਦਾ ਆ, ਉਹ ਕਹਿੰਦੇ ਵੀ ਇਹ ਕਮੈਂਟ ਗਲਤ ਆ, ਦੂਜੀ ਗੱਲ ਇਹ ਨੁਕਸਾਨਦੇਹ ਆ ਤੇ ਇਹਦੇ ਨਾਲ ਜਿਹੜਾ ਯੂਨੀਅਨ ਦਾ ਅਕਸ ਆ ਉਹ ਖਰਾਬ ਹੋਇਆ ਕਿ ਉਹਦੇ ਅਕਸ ਨੂੰ ਇੱਕ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ। ਹੁਣ ਇੱਥੇ ਲੀਗਲ ਇਸ਼ੂ ਕੀ ਆ? ਜਿਹੜੀ ਲੈਜਿਸਲੇਚਰ ਦੇ ਅੰਦਰ ਕੋਈ ਸਪੀਚ ਕੀਤੀ ਜਾਂਦੀ ਆ, ਉਹ ਪ੍ਰੋਟੈਕਟਡ ਬਾਈ ਲਾ ਹੁੰਦੀ, ਮਤਲਬ ਇਹ ਆ ਕਿ ਉਹਦੇ ਉੱਤੇ ਕੋਈ ਕੇਸ ਨਹੀਂ ਕੀਤਾ ਜਾ ਸਕਦਾ, ਸੋ ਉੱਥੇ ਸੂ ਨਹੀਂ ਕਰ ਸਕਦੇ ਉਹਨਾਂ ਨੂੰ। ਪਰ ਇਸ ਮਾਮਲੇ ਦੇ ਵਿੱਚ ਕਿਹਾ ਜਾ ਰਿਹਾ, ਇਹ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਆਪਣੀ ਇਹ ਸਪੀਚ ਸੋਸ਼ਲ ਮੀਡੀਆ ਦੇ ਉੱਤੇ ਪਾਈ ਆ। ਹੁਣ ਯੂਨੀਅਨ ਜਿਹੜੀ ਆ ਉਹ ਇਸ ਕਰਕੇ ਸੂ ਕਰ ਰਹੀ ਆ ਕਿ ਤੁਸੀਂ ਉਹ ਵੀਡੀਓ ਤੇ ਜਿਹੜੇ ਰਿਟਨ ਕਮੈਂਟਸ ਨੇ ਉਹ ਫੇਸਬੁੱਕ ਦੇ ਉੱਤੇ ਪਾਏ ਆ ਤੇ ਦੂਜੇ ਅਕਾਊਂਟਸ ਦੇ ਉੱਤੇ ਪਾਏ ਆ। ਸੋ ਉਹ ਜਿਹੜੀ ਚੀਜ਼, ਜੇ ਤੁਸੀਂ ਸਪੀਚ ਲੈਜਿਸਲੇਚਰ ਦੇ ਵਿੱਚ ਅਸੈਂਬਲੀ ਦੇ ਅੰਦਰ ਜੋ ਕੁਝ ਬੋਲ ਦਿੱਤਾ, ਪ੍ਰੋਟੈਕਟਡ ਬਾਈ ਲਾ ਆ, ਉੱਥੇ ਤੁਹਾਡੇ ਤੇ ਕੇਸ ਨਹੀਂ ਹੋ ਸਕਦਾ, ਤੁਹਾਨੂੰ ਸੂ ਨਹੀਂ ਕਰ ਸਕਦੇ ਵੀ ਤੁਸੀਂ ਇੱਦਾਂ ਕਿਉਂ ਕਿਹਾ। ਪਰ ਜੇ ਤੁਸੀਂ ਉਹੀ ਸਪੀਚ ਚੱਕ ਕੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ, ਫੇਸਬੁੱਕ ਤੇ ਜਾਂ ਇੱਧਰ ਉੱਧਰ ਪਾ ਦਿੱਤੀ, ਫਿਰ ਕਾਰਵਾਈ ਹੋ ਸਕਦੀ ਹੈ, ਸੂ ਕੀਤਾ ਜਾ ਸਕਦਾ ਤੇ ਇਹੀ ਕੰਮ ਯੂਨੀਅਨ ਕਰ ਰਹੀ ਹੈ। ਯੂਨੀਅਨ ਕੀ ਕਹਿੰਦੀ ਆ? ਜਿਹੜੇ ਮਿਸਟਰ ਭੰਗੂ ਨੇ, ਇਹਨਾਂ ਨੇ ਉਹ ਕਹਿੰਦੇ ਗਲਤ ਕਿਹਾ ਆ ਕਿ ਕਿਸ ਤਰੀਕੇ ਦੇ ਨਾਲ ਕਿਹੜੇ ਟਰੱਕ ਡਰਾਈਵਰ ਨੂੰ ਚੂਜ਼ ਕਰਨਾ ਤੇ ਕਿਹਨੂੰ ਕੰਮ ਦੇ ਉੱਤੇ ਸੱਦਣਾ ਆ। ਯੂਨੀਅਨ ਇਹ ਕਹਿੰਦੀ ਆ ਕਿ ਅਸੀਂ ਫੇਅਰ ਸਿਸਟਮ ਤੇ ਇੱਕ ਸੈੱਟ ਰੂਲਸ ਨੇ ਸਾਡੇ, ਅਸੀਂ ਉਹਦੇ ਤਹਿਤ ਚੱਲਦੇ ਆ।
ਜਿਹੜਾ ਯੂਨੀਅਨ ਇਹਨਾਂ ਦਾ, ਜਿਹੜੇ ਕੰਜ਼ਰਵੇਟਿਵ ਐਮਐਲਏ ਨੇ, ਇਹਨਾਂ ਦਾ ਇਹ ਕਹਿਣਾ ਕਿ ਯੂਨੀਅਨ ਫੇਵਰਟਸ ਜਿਹੜੇ ਨੇ ਉਹਨਾਂ ਨੂੰ ਚੱਕਦੀ ਆ ਆਪਣਿਆਂ ਨੂੰ, ਵੀ ਜਿਹੜੇ ਨਵੇਂ ਮੈਂਬਰ ਨੇ ਉਹਨਾਂ ਨੂੰ ਬਾਹਰ ਜਾਣ ਦਿਓ ਇਹ ਤੋਂ ਪਹਿਲਾਂ ਕਿ ਪੁਰਾਣੇ ਜਾਣ, ਕਿ ਜਿਹੜੀ ਯੂਨੀਅਨ ਲੀਡਰ ਨੇ ਉਹਨਾਂ ਦੇ ਜਿਹੜਾ ਇੱਕ ਰਿਸ਼ਤੇਦਾਰ ਨੂੰ ਸਪੈਸ਼ਲ ਟਰੀਟਮੈਂਟ ਦਿੱਤੀ ਜਾਂਦੀ ਆ ਕਿਉਂਕਿ ਉਹਨਾਂ ਦਾ ਆਪਸ ਦੇ ਵਿੱਚ ਪਰਿਵਾਰਾਂ ਦਾ ਸੰਬੰਧ ਆ। ਸੋ ਦੂਜਾ ਇਹ ਆ ਕਿ ਇਹ ਜਾਣਨਾ ਚਾਹੁੰਦੇ ਆ ਕਿ ਕੋਰਟ ਦੇ ਵਿੱਚ ਜਾ ਕੇ ਇੱਦਾਂ ਦੇ ਕਲੇਮ ਯੂਨੀਅਨ ਕਹਿੰਦੀ ਆ ਕਿ ਇਹਨਾਂ ਨੂੰ ਐਮਐਲਏ ਨੂੰ ਕਹਿਣਗੇ ਇਹ ਨਾ ਪਾਉਣ, ਇਹਦੇ ਨਾਲ ਇਹਨਾਂ ਦੀ ਰੈਪੂਟੇਸ਼ਨ ਦਾ ਬਹੁਤ ਨੁਕਸਾਨ ਹੁੰਦਾ। ਹੁਣ ਅੱਗੇ ਕੀ ਹੋਊਗਾ? ਹਾਲਾਂਕਿ ਕੋਰਟ ਦੇ ਵਿੱਚ ਹਜੇ ਮਿਸਟਰ ਭੰਗੂ ਨੇ ਰਿਸਪੌਂਡ ਨਹੀਂ ਕੀਤਾ, ਹਜੇ ਕੋਈ ਵੀ ਚੀਜ਼ ਪ੍ਰੂਫ ਵੀ ਨਹੀਂ ਹੋਈ ਵੀ ਕੀ ਕਿਹਾ, ਕਿਹਨੇ ਕੀ ਕੀਤਾ। ਕੇਸ ਜਿਹੜਾ ਆ ਹੁਣ ਪੂਰੇ ਇੱਕ ਕਾਨੂੰਨੀ ਪੂਰੇ ਜਿਹੜਾ ਪ੍ਰੋਸੈਸ ਆ ਉਹਦੇ ਵਿੱਚ ਜਾਏਗਾ ਤੇ ਉਹਦੇ ਤੋਂ ਬਾਅਦ ਦੇਖਣਾ ਹੋਊਗਾ ਕਿ ਜਿਹੜੇ ਯੂਨੀਅਨ ਕਲੇਮ ਕਰ ਰਹੀ ਉਹ ਵੈਲਿਡ ਆ ਜਾਂ ਜਿਹੜੇ ਐਮਐਲਏ ਕਲੇਮ ਕਰ ਰਹੇ ਆ ਉਹ ਵੈਲਿਡ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।